ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਵਾਂ ਕਿ ਇਹ ਵੀਡੀਓ ਤੁਸੀਂ ਦੇਖ ਵੀ ਲੈਣੀ ਆ, ਸੁਣ ਵੀ ਲੈਣੀ ਆ ਤੇ ਸ਼ੇਅਰ ਵੀ ਕਰ ਦੇਣੀ ਆ। ਉੱਤੇ ਕੈਪਸ਼ਨ ਦੇ ਵਿੱਚ ਪਿੰਡ ਦਾ ਨਾਮ ਵੀ ਸਾਰਾ ਲਿਖ ਦਿੱਤਾ ਮੈਂਸ਼ਨ ਦੇ ਵਿੱਚ। ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਹੁਣਾਂ ਦੇ ਪੜਾਅ ਨਿਸ਼ਾਨੇ ਖਾਲਸਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਪਾਂ ਇਸ ਵੇਲੇ ਬਿਰਾਜਮਾਨ ਆ, ਉੱਥੇ ਬੈਠੇ ਆ। ਕੱਲ ਬਰਸੀ ਸੀ ਤੇ ਦੋ ਦਿਨ ਤੋਂ ਆਪਾਂ ਇੱਥੇ ਸੀ। ਅੱਜ ਸਵੇਰੇ ਇੱਕ ਸੱਜਣ ਵੱਲੋਂ, ਇੱਕ ਪੱਤਰਕਾਰ ਵੀਰ ਵੱਲੋਂ ਮੈਨੂੰ ਫੋਨ ਕਰਕੇ ਇਸ ਘਟਨਾ ਬਾਰੇ ਦੱਸਿਆ ਗਿਆ, ਕਿਉਂਕਿ ਕੱਲ ਬਰਸੀ ਸੀ, ਦੋ ਚਾਰ ਦਿਨਾਂ ਦੇ ਵਿੱਚ ਆਪਾਂ ਬਿਜੀ ਸੀ, ਨਹੀਂ ਪਤਾ ਲੱਗਾ। ਅੱਜ ਸਵੇਰ ਦੀਆਂ ਇਸ ਪੜਾਅ ਦੇ ਉੱਪਰ ਵੀ ਇਸ ਪਿੰਡ ਦੀਆਂ, ਚੰਦਭਾਨ ਦੇ ਪਿੰਡ ਦੀਆਂ ਚਰਚਾਵਾਂ ਬਣੀਆਂ ਹੋਈਆਂ। ਸਿੰਘਾਂ ਨਾਲ ਬੈਠੇ ਸੀ, ਵਿਚਾਰ ਵਟਾਂਦਰਾ ਕਰ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਆ ਮੇਰੇ ਨਾਲ ਪੁਰਾਤਨ ਬੜੇ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਆ ਪੰਥ ਦੇ ਵਿੱਚ, ਅਸੀਂ ਤਾਂ ਇਹਨਾਂ ਦੇ ਬੱਚੇ ਆ। ਉਹ ਦੱਸ ਰਹੇ ਕਿ ਪੁੱਤਰ, ਇਹ ਕੋਈ ਅੱਜ ਦੀ ਗੱਲ ਨਹੀਂ, ਪੁਰਾਣੇ ਸਮੇਂ ਤੋਂ ਹੀ ਸਾਡੇ ਨਾਲ ਸਰਕਾਰਾਂ ਤੇ ਰਾਜਨੀਤਿਕ ਲੀਡਰ ਜਿਹੜੇ ਵਿਤਕਰਾ ਕਰਦੇ ਆਏ ਰਹੇ ਨੇ, ਪਰ ਅਸੀਂ ਆਪਣੀ ਜੁੱਤੀ ਦੇ ਨਾਲ ਇਹਨਾਂ ਲੋਕਾਂ ਨੂੰ ਮੂੰਹ ਤੋੜਵਾਂ ਜਵਾਬ ਵੀ ਦਿੱਤਾ। ਕੁਝ ਚਿਰ ਪਹਿਲਾਂ ਇਸੇ ਪਿੰਡ ਦੇ ਲਾਗੇ ਇੱਕ ਪਿੰਡ ਦੇ ਵਿੱਚ ਇੱਕ ਗਰੀਬ ਪਰਿਵਾਰ ਦਾ ਘਰ ਸਾੜ ਦਿੱਤਾ ਸੀ। ਚੰਗੇ ਚੰਗੇ ਲੀਡਰਾਂ ਦੇ ਮੂੰਹ ਦੇ ਵਿੱਚ ਮੈਂ ਕਹਿੰਦਾ ਘੁੰਗਣੀਆਂ ਪੈ ਗਈਆਂ। ਅੱਜ ਵੀ ਚੰਗੇ ਚੰਗੇ ਲੀਡਰਾਂ ਦੇ ਮੂੰਹ ਦੇ ਵਿੱਚ ਘੁੰਗਣੀਆਂ ਪਈਆਂ ਨੇ। ਕਈ ਆਪਣੇ ਆਪ ਨੂੰ ਪੱਤਰਕਾਰ ਦੱਸਦੇ ਨੇ, ਜਦੋਂ ਤੇ ਲੋੜ ਪੈਂਦੀ ਆ ਉਦੋਂ ਪੱਤਰਕਾਰ ਬਣ ਜਾਂਦੇ ਆ, ਜਦੋਂ ਲੋੜ ਪੈਂਦੀ ਆ ਉਦੋਂ ਕਥਾਵਾਚਕ ਬਣ ਜਾਂਦੇ ਆ, ਤੇ ਜਦੋਂ ਲੋੜ ਪੈਂਦੀ ਆ ਉਦੋਂ ਜਾ ਕੇ ਉਹ ਲੀਡਰ ਬਣ ਜਾਂਦੇ ਆ।
ਨਾਸ਼ਤਾ ਕਰ ਲਿਆ।
ਅੱਜ ਉਹਨਾਂ ਵੀਰਾਂ ਨੂੰ ਬੇਨਤੀ ਆ ਵੀ ਅੱਜ ਕਿੱਥੇ ਹਰਿਆਣੇ 'ਚ ਦਿੱਲੀ ਗੁਰਦੁਆਰਾ ਚੋਣਾਂ ਹੋਈਆਂ ਹਰਿਆਣੇ ਦੇ ਵਿੱਚ, ਤੇ ਉੱਥੇ ਪੱਚੀ ਪੱਚੀ ਦਿਨ ਉੱਥੇ ਰਹੇ ਨੇ, ਉੱਧਰੋਂ ਤੇ ਪੈਸੇ ਮਿਲਣੇ ਸੀ। ਇਹ ਗਰੀਬਾਂ ਦੀ ਆਵਾਜ਼ ਚੁੱਕ ਕੇ ਸਾਨੂੰ ਕੀ ਮਿਲਣਾ? ਅੱਜ ਭਗਵੰਤ ਮਾਨ ਸਰਕਾਰ ਨੂੰ ਮੈਂ ਸ਼ੁੱਧ ਪੰਜਾਬੀ 'ਚ ਕਹਿਣਾ ਚਾਹੁੰਦਾ ਕਿ ਮਿੱਤਰ ਪਿਆਰੇ, ਅੱਜ ਦਿੱਲੀ ਦੇ ਵਿੱਚ ਜੋ ਕੁਝ ਹੋਇਆ ਵਾ ਉਹ ਤੁਹਾਡੀ ਅੱਖਾਂ ਦੇ ਸਾਹਮਣੇ ਆ। ਇਹ ਤੁਹਾਡੀਆਂ ਕੀਤੀਆਂ ਦਾ ਨਤੀਜਾ ਹੈ। ਲੋਕਾਂ ਨਾਲ ਤੁਸੀਂ ਵਾਅਦਾ ਖਿਲਾਫੀ ਕੀਤੀ, ਲੋਕਾਂ ਨੂੰ ਲੋਕਾਂ ਦਾ ਇਮੋਸ਼ਨਲ ਜਿੱਤ ਕੇ ਆਪਣੇ ਨਾਲ ਜੋੜਿਆ, ਤੇ ਅੱਜ ਜਿਨ੍ਹਾਂ ਗਰੀਬਾਂ ਨੇ ਤੁਹਾਡੇ ਉੱਪਰ ਵਿਸ਼ਵਾਸ ਕਰਕੇ ਤੁਹਾਡੀ ਝੋਲੀ ਖੈਰਾਤ ਪਾਈ, ਅੱਜ ਉਹਨਾਂ ਦੇ ਘਰਾਂ ਨੂੰ ਤਬਾਹ ਕਰਨ ਤੇ ਲੱਗੇ ਹੋਏ ਆ ਤੁਹਾਡੇ ਖਾਸਮ ਖਾਸ, ਤੁਹਾਡੇ ਚੁਮਚੇ।
ਨਾਗਣੀ ਵੀ ਹਾਥੀ ਉੱਤੇ
ਸਾਮਰਾਜ ਦਿੱਲੀ ਦੇ ਵਿੱਚ ਵੀ ਤੁਹਾਡਾ ਚੱਕਣਾ ਚੂਰ ਹੋ ਗਿਆ, ਰਹਿਣਾ ਪੰਜਾਬ ਦੇ ਵਿੱਚ ਵੀ ਨਹੀਂ।
ਹਾਥੀ ਜਾਂਦਾ ਈ ਉਹ ਹੁਣ ਵੈਰੀਆਂ ਨੂੰ
ਪੰਜਾਬੀਆਂ ਨੇ ਹਮੇਸ਼ਾ ਹੀ ਸਿਰ ਅੜਾਇਆ ਜ਼ੁਲਮ ਦੇ ਅੱਗੇ, ਸਿਰ ਖੜਾ ਕੀਤਾ। ਤੇ ਭਗਵੰਤ ਮਾਨ ਜੀ, ਹਾਲ ਤੁਹਾਡਾ ਵੀ ਹੋਣਾ, ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ,
ਉਹ ਪਰਾ ਭਰਾ।
ਤੇ ਤੁਸੀਂ ਆਪਣਾ ਜਿਹੜਾ ਵਾ ਨਾ ਪੰਜਾਬ ਨੂੰ ਬਚਾਉਣ ਦਾ ਯਤਨ ਕਰੋ।
ਪਿੱਛੇ ਖਲੋ ਮਾੜਾ ਜਿਹਾ।
ਤੁਹਾਡੇ ਪੰਜਾਬ ਦੇ ਵਿੱਚ ਤੁਹਾਡਾ ਲਾਅ ਐਂਡ ਆਰਡਰ ਇੰਨਾ ਕੁ ਜ਼ਿਆਦਾ ਜਿਹੜਾ ਵਾ ਉਹ ਮਾੜਾ ਹੋ ਚੁੱਕਾ, ਐਸਾ ਕੋਈ ਦਿਨ ਨਹੀਂ, ਐਸਾ ਕੋਈ ਦਿਨ ਨਹੀਂ ਜਿੱਦਣ ਮਜ਼ਦੂਰ ਦੇ ਉੱਤੇ ਅਤਿਆਚਾਰ ਨਹੀਂ ਹੋ ਰਿਹਾ। ਐਸਾ ਕੋਈ ਦਿਨ ਨਹੀਂ ਜਿੱਦਣ ਪੰਜਾਬ ਦੀਆਂ ਭੈਣਾਂ ਰੋ ਨਹੀਂ ਰਹੀਆਂ, ਪੰਜਾਬ ਦੀਆਂ ਮਾਵਾਂ ਰੋ ਨਹੀਂ ਰਹੀਆਂ। ਅੱਜ ਪਿੱਟ ਸਿਆਪਾ ਕਰਨ ਡੇ ਨੇ ਤੁਹਾਡੇ ਬਟਾਲੇ ਐਸਐਸਪੀ ਦੇ ਦਫ਼ਤਰ ਦੇ ਬਾਹਰ ਇੱਕ ਨੌਜਵਾਨ ਪ੍ਰਿੰਸੀਪਲ ਸਰਦਾਰ ਮੁੰਡਾ, ਉਹਨੂੰ ਲੁਟੇਰੇ ਗੋਲੀ ਮਾਰ ਗਏ।
ਪਤਾ ਨਹੀਂ ਕਿਸੇ ਸ਼ਹਿ ਤੇ ਗੋਲੀ ਵੱਜੀ ਆ, ਪ੍ਰਸ਼ਾਸਨ ਦੇ ਅਧਿਕਾਰੀ ਵੀ ਉਹਦੇ ਨਾਲ ਬੈਠਦੇ ਸੀ ਤੇ ਉਹਦਾ ਜਿਹੜਾ ਵਾ ਮਸਲਾ ਹੀ ਕੁਝ ਹੋਰ ਬਣਾਤਾ। ਦੂਜੀ ਬੇਨਤੀ ਮੈਂ ਕਰਨਾ ਚਾਹੁੰਦਾ ਵਾਂ, ਕਿਸਾਨ ਜਿਹੜੇ ਸਾਡੇ ਭੈਣ ਭਰਾ ਵਾ, ਅੱਜ ਕਿੱਥੇ ਗਏ ਨੇ ਉਹ ਉਗਰਾਹਾਂ ਹੁਣੀ, ਕਿੱਥੇ ਗਏ ਨੇ ਉਹ ਦੂਜੇ ਤੀਜੇ ਸਾਰੇ ਜਿਨ੍ਹਾਂ ਨੇ ਕਿਸਾਨਾਂ ਦੇ ਨਾਂ ਦੇ ਉੱਪਰ ਵੋਟਾਂ ਮਤਲਬ ਉਦੋਂ ਹਿਮਾਇਤ ਲਈ ਸੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਬੜੇ ਨਾਅਰੇ ਲੱਗੇ ਸੀ। ਅੱਜ ਕਿੱਥੇ ਨੇ ਉਹ ਕਿਸਾਨ? ਯਾਰ ਜਦੋਂ ਤੁਹਾਨੂੰ ਲੋੜ ਹੁੰਦੀ ਆ, ਜਦੋਂ ਤੁਸੀਂ ਮਾਫ ਕਰਨਾ ਸੜਕਾਂ ਜਾਮ ਕਰਨੀਆਂ ਹੁੰਦੀਆਂ, ਇਹਨਾਂ ਮਜ਼ਦੂਰਾਂ ਦਾ ਤੁਸੀਂ ਸਾਥ ਮੰਗਦੇ ਹੋ, ਤੇ ਜਦੋਂ ਇਹਨਾਂ ਮਜ਼ਦੂਰਾਂ ਦੇ ਘਰ ਕੋਠੇ ਸਾੜੇ ਜਾਂਦੇ ਨੇ, ਉਦੋਂ ਤੁਹਾਡੀਆਂ ਟਰਾਲੀਆਂ ਟਰੈਕਟਰ ਕਿੱਥੇ ਹੁੰਦੇ ਨੇ ਮੇਰੇ ਵੀਰ? ਮਾਫ ਕਰਨਾ, ਜਦੋਂ ਮੈਂ ਸਿੱਧੀਆਂ ਤੇ ਸਪਸ਼ਟ ਗੱਲਾਂ ਕਰਦਾ ਫਿਰ ਤੁਸੀਂ ਕਹਿੰਦੇ ਹੋ ਇਹ ਫਲਾਣਾ ਫਲਾਣਾ ਬੰਦਾ ਤੇ ਇਹ ਫਲਾਣੀ ਜਾਤ ਦਾ ਵਿਰੋਧੀ ਹੈ। ਅੱਜ ਵੇਲਾ ਵਾ ਇੱਕ ਹੋਣ ਦਾ। ਜੇ ਜ਼ਿਮੀਦਾਰ ਅਧੂਰਾ ਹੈ ਨਾ ਕਿਸਾਨ ਬਿਨਾ, ਮਤਲਬ ਜੇ ਜ਼ਿਮੀਦਾਰ ਅਧੂਰਾ ਹੈ ਮਜ਼ਦੂਰ ਬਿਨਾ, ਤੇ ਮਜ਼ਦੂਰ ਵੀ ਕਿਤੇ ਨਾ ਕਿਤੇ ਅਧੂਰਾ ਹੈ ਕਿਸਾਨ ਬਿਨਾ। ਅੱਜ ਮਜ਼ਦੂਰ ਤੇ ਜਿਹੜਾ ਕਿਸਾਨ ਦਾ ਨਾਤਾ ਜਿਹੜਾ ਪਿੰਡਾਂ ਦੇ ਵਿੱਚ ਬੜਾ ਜ਼ਬਰਦਸਤ ਆ, ਲੇਕਿਨ ਉਹਨਾਂ ਕਿਸਾਨਾਂ ਨੂੰ ਕੀ ਕਰੀਏ ਨਾ ਜਿਹੜੇ ਅੱਜ ਵੱਡੇ ਵੱਡੇ ਅਹੁਦਿਆਂ ਤੇ ਬੈਠ ਕੇ ਆ ਤੇ ਗਰੀਬਾਂ ਦੇ ਉੱਪਰ ਜਿਹੜਾ ਅਤਿਆਚਾਰ ਕਰ ਰਹੇ ਨੇ। ਭਾਈ ਜੇਕਰ ਸਾਡੀਆਂ ਨਿਹੰਗ ਸਿੰਘ ਫੌਜਾਂ ਉਤਾਰਾ ਕਰਦੀਆਂ ਨੇ ਤੇ ਫਿਰ ਤੁਸੀਂ ਸਾਨੂੰ ਕਹਿੰਦੇ ਹੋ ਵੱਖਵਾਦੀ, ਇਹ ਇਹ ਜੀ ਕੱਟੜਵਾਦੀ ਆ, ਇਹ ਖਾਲਿਸਤਾਨੀ ਆ, ਉਹ ਹੈ ਜੇ ਹੈ, ਤੁਸੀਂ ਜਾਤ ਪਾਤ ਦੀਆਂ ਗੱਲਾਂ ਕਰਦੇ ਹੋ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਵੀ ਜਾਂ ਤੇ ਇੱਕ ਹੋ ਜਾਓ ਜਾਂ ਵੱਖ ਹੋ ਜਾਓ। ਇੱਕ ਮਾਂ ਦੇ ਢਿੱਡੋਂ ਦੋ ਭਰਾ ਪੈਦਾ ਹੁੰਦੇ ਆ, ਜਦੋਂ ਨਹੀਂ ਬਣਦੀ ਤਾਂ ਵੀ ਵੱਖ-ਵੱਖ ਹੋ ਜਾਂਦੇ ਆ। ਪਰ ਆਹ ਜਿਹੜੀ ਸਟੇਜਾਂ ਦੇ ਉੱਪਰ ਭਾਈਚਾਰਕ ਸਾਂਝ ਦੇ ਗਲਾਵੇ 'ਚ ਲੈ ਕੇ ਤੁਸੀਂ ਅਤਿਆਚਾਰ ਕਰ ਰਹੇ ਹੋ ਨਾ ਗਰੀਬਾਂ ਦੇ ਉੱਪਰ, ਇਹ ਮਾੜਾ। ਇਸ ਕਰਕੇ ਉੱਥੋਂ ਦੇ ਐਸਐਸਪੀ ਸਾਹਿਬ ਨੂੰ ਬੇਨਤੀ ਹੈ ਆ, ਮੇਰੇ ਖਿਆਲ ਨਾਲ ਬਾਰਾਂ ਕਿ ਤੇਰਾਂ ਤਰੀਕ ਨੂੰ ਕਿ ਨੌ ਤਰੀਕ ਨੂੰ ਮੇਰੇ ਖਿਆਲ ਨਾਲ ਉਹਨਾਂ ਨੇ ਕੋਈ ਬਾਰਾਂ ਤਰੀਕ ਨੂੰ ਮੇਰੇ ਖਿਆਲ ਨਾਲ ਦੱਸ ਰਹੇ ਨੇ ਕਿ ਇਕੱਠ ਆ ਉੱਥੇ ਵੱਡੇ ਲੈਵਲ ਤੇ ਸ਼ਮੂਲੀਅਤ ਕਰਾਂਗੇ। ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਉਹਨਾਂ ਨੇ ਵੀ ਇਸ ਘਟਨਾ ਦੇ ਉੱਪਰ ਚਿੰਤਾ ਪ੍ਰਗਟਾਈ ਹੈ। ਤੁਸੀਂ ਦੇਖ ਸਕਦੇ ਹੋ ਚਾਰੇ ਬੰਨੇ ਕਿ ਹਰ ਵੀ ਮਤਲਬ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਨਾਂ ਕੋਲ ਸੰਗਤਾਂ ਆ ਰਹੀਆਂ ਨੇ। ਇਸ ਕਰਕੇ ਉਹ ਜੀ ਪੜਾਅ ਤੋਂ ਵਿਹਲੇ ਨਹੀਂ, ਪਰ ਬਾਬਾ ਜੀ ਨੇ ਸਾਨੂੰ ਸਪੈਸ਼ਲ ਤੌਰ ਤੇ ਇਹ ਕਿਹਾ ਵਾ ਕਿ ਜੇਕਰ ਸਰਕਾਰਾਂ ਆਪਣਾ ਰੋਲ ਅਦਾ ਨਹੀਂ ਕਰਨਗੀਆਂ, ਜੇਕਰ ਸਰਕਾਰਾਂ ਆਪਣਾ ਰੋਲ ਅਦਾ ਨਹੀਂ ਕਰਨਗੀਆਂ ਤੇ ਫਿਰ ਸਾਨੂੰ ਕਿਸੇ ਨਾ ਕਿਸੇ ਬੰਨੇ ਬੇੜੀ ਲਾਉਣੀ ਪੈਣੀ ਹੈ। ਜੇਕਰ ਤੁਸੀਂ ਪੰਜਾਬ ਦੇ ਮਜ਼੍ਹਬੀ ਸਿੱਖ ਸਮਾਜ ਨੂੰ ਤੰਗ ਕਰੋਗੇ ਤਾਂ ਪੰਜਾਬ ਦਾ ਮਜ਼੍ਹਬੀ ਸਿੱਖ ਹੁਣ ਬੜਾ ਸੁਚੇਤ ਹੋ ਚੁੱਕਾ। ਇਹ ਜਿੱਦਣ ਆਪਣੀ ਆਈ ਤੇ ਆ ਗਿਆ, ਇਹਨਾਂ ਤੁਹਾਡੀਆਂ ਨਾਸਾਂ ਵੀ ਬੰਦ ਕਰ ਦੇਣੀਆਂ ਤੇ ਤੁਹਾਨੂੰ ਜਵਾਬ ਵੀ ਦੇ ਦੇਣੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਬਹੁਤ ਹੋ ਗਿਆ, ਤੁਸੀਂ ਹਰੇਕ ਪਾਰਟੀ ਦਾ ਝੰਡਾ ਚੱਕਿਆ ਮਜ਼੍ਹਬੀ ਸਿੱਖ ਸਮਾਜ ਨੇ, ਹਰੇਕ ਪਾਰਟੀ ਦੇ ਝੰਡੇ ਤੁਸੀਂ ਆਪਣੇ ਕੋਠਿਆਂ ਤੇ ਲਾਏ ਨੇ। ਜਦੋਂ ਉਹ ਜਿੱਤ ਜਾਂਦੇ ਨੇ, ਉਹ ਝੰਡਿਆਂ ਵਾਲੇ ਤੁਹਾਡੇ ਕੋਠਿਆਂ ਦੀ ਛੱਤ ਦੇਣ ਲੱਗਿਆ ਮਿੰਟ ਪੰਜ ਲਾਉਂਦੇ ਆ।
ਇਸ ਕਰਕੇ ਆਪਣਾ ਨਿਸ਼ਾਨ ਬਣਾ ਲਓ। ਕਦੋਂ ਤੁਹਾਨੂੰ ਅਕਲ ਆਏਗੀ? ਤੁਹਾਨੂੰ ਧਾਰਮਿਕ ਲੈਵਲ ਦੇ ਉੱਤੇ ਵੀ ਆਪ ਮਜ਼ਬੂਤ ਹੋਵੋ, ਰਾਜਨੀਤਿਕ ਲੈਵਲ ਦੇ ਉੱਤੇ ਵੀ ਆਪ ਮਜ਼ਬੂਤ ਹੋਵੋ। ਮੈਂ ਤੁਹਾਨੂੰ ਰੋਨਾ ਵਾਂ, ਤੁਸੀਂ ਜਕਾਰਿਆਂ ਦੇ ਵਿੱਚ ਉਲਝ ਕੇ ਰਹਿ ਗਏ, ਤੁਸੀਂ ਰਾਸ਼ਨ ਦੇ ਲਾਰੇ 'ਚ ਉਲਝ ਕੇ ਰਹਿ ਗਏ, ਪਰ ਤੁਹਾਨੂੰ ਸਮਝ ਨਹੀਂ ਆਈ ਮੇਰੇ ਵੀਰੋ। ਇਸ ਕਰਕੇ ਇਹ ਬਹੁਤ ਘਟਨਾ ਅਤਿ ਨਿੰਦਣਯੋਗ ਆ। ਉੱਥੋਂ ਦਾ ਪੁਲਿਸ ਪ੍ਰਸ਼ਾਸਨ ਤੇ ਉੱਥੋਂ ਦੇ ਰਾਜਨੀਤਿਕ ਲੀਡਰ ਇਹ ਆਪਸ ਦੇ ਵਿੱਚ ਦੋਵੇਂ ਤਾਏ ਚਾਚੇ ਦੇ ਪੁੱਤ ਬਣੇ ਆ। ਤੇ ਡੀਜੀਪੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਇੱਥੇ ਨਿੱਕਾ ਜਿਹਾ ਕੋਈ, ਮੈਂ ਕਹਿੰਦਾ ਤੁਹਾਡੇ ਥਾਣੇ ਤੇ ਮਾੜਾ ਜਿਹਾ ਵੀ ਕੋਈ ਵੈਸੇ ਹੀ ਸ਼ਰਾਰਤ ਦੇ ਨਾਲ ਹੀ ਭਾਵੇਂ ਕੋਈ ਸੁੱਟ ਦੇ ਕੋਈ ਬੋਤਲ, ਤੁਸੀਂ ਉਹਨੂੰ ਬੜੇ ਵੱਡੇ ਲੈਵਲ ਤੇ ਲੈ ਕੇ ਲਾ ਜਾਂਦੇ ਹੋ। ਤੇ ਜਿਹੜਾ ਤੁਹਾਡੇ ਪੰਜਾਬ ਦੇ ਵਿੱਚ ਤੁਹਾਡੇ ਹੀ ਖਾਕੀ ਧਾਰੀ ਵਰਦੀਆਂ ਦੇ ਅਫਸਰ ਜਿਹੜੇ ਬਦਨਾਮ ਕਰ ਰਹੇ ਆ ਖਾਕੀ ਨੂੰ, ਉਹਨਾਂ ਦਾ ਆਪਾਂ ਕੀ ਕਰਨਾ ਭਾਈ? ਜੇ ਕੋਈ ਜੇ ਕੋਈ ਆਣ ਕੇ ਗੁੱਸੇ ਦੇ ਵਿੱਚ ਪਰ ਅਗਰ ਤੁਹਾਡੀਆਂ ਗਲਾਵੇ ਨੂੰ ਹੱਥ ਪਾਉਂਦਾ ਤਾਂ ਫਿਰ ਤੁਸੀਂ ਕਹਿੰਦੇ ਸਾਡੀ ਵਰਦੀ ਨੂੰ ਹੱਥ ਪਾਉਂਦਾ। ਤੁਸੀਂ ਸਾਡੀਆਂ ਧੀਆਂ ਭੈਣਾਂ ਨੂੰ ਕੁੱਟੋ, ਮਾਰੋ, ਗਰੀਬਾਂ ਨੂੰ ਕੁੱਟੋ ਤੁਸੀਂ, ਤੇ ਯਾਰ ਗਰੀਬ ਬੰਦਾ ਤੁਹਾਨੂੰ ਜਵਾਬ ਹੀ ਨਾ ਦੇਵੇ, ਫਿਰ ਐਕਸ਼ਨ ਦਾ ਰਿਐਕਸ਼ਨ ਤੇ ਫਿਰ ਡੀਜੀਪੀ ਸਾਹਿਬ ਜਿਹੜਾ ਵਾ ਉਹ ਇਦਾਂ ਹੀ ਆ ਫਿਰ। ਇਸ ਕਰਕੇ ਅਸੀਂ ਪੰਜਾਬ ਦੇ ਵਸਨੀਕ ਹਾਂ, ਪੰਜਾਬ ਦੇ ਗੁਰੂ ਦੇ ਸਿੱਖ ਹਾਂ ਤੇ ਅਸੀਂ ਪੰਜਾਬ ਦੇ ਵਿੱਚ ਹੀ ਰਹਿਣਾ। ਤੁਹਾਡਾ ਸਾਥ ਜਿੱਥੇ ਤੁਹਾਨੂੰ ਲੋੜ ਪੈਂਦੀ ਹੈ ਸਮਾਜ ਤੁਹਾਡੇ ਨਾਲ ਖੜੇਗਾ, ਲੇਕਿਨ ਜਿੱਥੇ ਸਮਾਜ ਨੂੰ ਲੋੜ ਹੈ ਤੁਸੀਂ ਵੀ ਤਾਂ ਖੜੋ ਨਾ ਯਾਰ। ਅੱਜ ਤੁਹਾਡਾ ਹੱਥ ਠੋਕੇ ਬਣੇ ਤੁਹਾਡੇ ਅਫਸਰ ਕੁਛ, ਮਾਫ ਕਰਨਾ ਸਾਰੇ ਨਹੀਂ, ਕੁਝ ਬਹੁਤਾਤ ਵੈਸੇ ਇਦਾਂ ਹੀ ਆ ਸਾਰਾ। ਕਿਰਪਾ ਕਰਕੇ ਇਹ ਇਹ ਗੰਦ ਨੂੰ ਮੁਕਾਓ ਤੇ ਪੰਜਾਬ ਦੀ ਜਿਹੜੀ ਜਨਤਾ ਵਾ ਉਹ ਤੁਹਾਡੇ ਤੋਂ ਕੁਝ ਆਸ ਰੱਖਦੀ ਹੈ। ਬਾਕੀ ਜੇਕਰ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਪੂਰੇ ਪੰਜਾਬ ਦੇ ਵਿੱਚੋਂ ਵੱਡੀਆਂ ਜਥੇਬੰਦੀਆਂ ਨੂੰ ਮੈਂ ਅਪੀਲ ਕਰਦਾ, ਉਹ ਪਰਿਵਾਰ ਨਾਲ ਰਾਬਤਾ ਕਾਇਮ ਕਰਕੇ ਇੱਕ ਦਿਨ ਮੁਕਰਰ ਕੀਤਾ ਜਾਏਗਾ, ਫਿਰ ਦੱਸਾਂਗੇ ਤੁਹਾਨੂੰ ਕਿ ਮਜ਼੍ਹਬੀ ਸਿੱਖ ਸਮਾਜ ਦਾ ਜਿਹੜਾ ਇਕੱਠ ਹੁੰਦਾ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।